ਜੀ ਦੋਸਤੋ, ਅੱਜ ਨਾ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਆ ਵੀ ਇਹ ਚੀਜ਼ ਨੂੰ ਤਿਆਰ ਕਰਨ ਵਾਲੇ ਲੋਕ ਗਰੀਬ ਅਤੇ ਆਪਣੀ ਜ਼ਿੰਦਗੀ 'ਚ ਵਰਤ ਕੇ ਤਰੱਕੀ ਕਰਨ ਵਾਲੇ ਲੋਕ ਅਮੀਰ। ਉਹ ਕਿਵੇਂ, ਕਿਉਂ, ਇਹ ਚੀਜ਼ ਕੀ ਹੈ ਇਹੋ ਜਿਹੀ, ਉਹਦੇ ਉੱਤੇ ਆਪਾਂ ਗੱਲ ਕਰਾਂਗੇ। ਇਹ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਮੁੱਢ ਦੇ ਵਿੱਚ ਕੰਮ ਆਉਂਦੀ ਆ ਅਤੇ ਜਦੋਂ ਇਹਨੂੰ ਬੰਦਾ ਵਰਤਦਾ ਹੈ ਤਾਂ ਉਹ IPS ਅਫਸਰ, IAS, ਜੱਜ, ਵਕੀਲ, ਡਾਕਟਰ, ਵੱਡੇ ਵੱਡੇ ਕੋਰਸ ਪਾਸ ਕਰਕੇ ਜ਼ਿੰਦਗੀ 'ਚ ਚੰਗਾ ਰੁਪਈਆ ਕਮਾਉਂਦਾ। ਪਰ ਇਹਨੂੰ ਤਿਆਰ ਕਰਨ ਵਾਲਿਆਂ ਦੀ ਜ਼ਿੰਦਗੀ ਤੁਹਾਡੇ ਮੂਹਰੇ ਆ ਵੀ ਇਹਨੂੰ ਤਿਆਰ ਕਰਨ ਵਾਲਿਆਂ ਦੀ ਜ਼ਿੰਦਗੀ ਗਰੀਬੀ ਦਾ ਵਿੱਚ ਨਿਕਲਦੀ ਆ ਅਤੇ ਜਿਹੜੇ ਇਹਨੂੰ ਵਰਤਦੇ ਨੇ ਔਰ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਆ। ਔਰ ਇਹਨੂੰ ਜਿਹੜਾ ਵਰਤਦਾ ਏ, ਉਹਨੂੰ ਅਸੀਂ ਮਾਸਟਰ ਕਹਿੰਦੇ ਹਾਂ, ਟੀਚਰ। ਅਤੇ ਮਾਸਟਰ ਟੀਚਰ ਉਹ ਆ ਜਿਹਨੂੰ ਅਸੀਂ ਪੰਜਾਬੀ 'ਚ ਜਾਂ ਗੁਰਮੁਖੀ 'ਚ ਗੁਰੂ ਕਹਿ ਦਈਏ। ਉਹ ਵੀ ਸਭ ਤੋਂ ਸ੍ਰੇਸ਼ਟ ਹੁੰਦਾ, ਉੱਚਾ ਹੁੰਦਾ, ਗਿਆਨਵਾਨ ਹੁੰਦਾ। ਇਹਨੂੰ ਵਰਤਣ ਵਾਲਾ ਵੀ ਗਿਆਨਵਾਨ ਆ ਅਤੇ ਉਸ ਤੋਂ ਗਿਆਨ ਲੈ ਕੇ ਤਰੱਕੀ ਕਰਨ ਵਾਲੇ ਵੀ ਵੱਡੇ ਅਫਸਰ ਹੋ ਗਏ। ਪਰ ਜਿਹੜਾ ਤਿਆਰ ਕਰਦਾ ਹੈ, ਹੱਥੀਂ ਮਿਹਨਤ ਕਰਦਾ, ਕਿਰਤੀ ਲੋਕ ਨੇ, ਮਿਹਨਤਕਸ਼ ਲੋਕ ਨੇ, ਉਹਨਾਂ ਦੀ ਜ਼ਿੰਦਗੀ ਗਰੀਬੀ ਦਾ ਵਿੱਚ। ਇਹ ਹੈ ਜੀ ਚਾਕ। ਚਾਕ ਨੂੰ ਤਿਆਰ ਕਰਦੇ ਨੇ। ਚੂਨਾ ਪੱਥਰ ਹੁੰਦਾ ਇੱਕ, ਚੂਨਾ ਪੱਥਰ ਨੂੰ ਕੁੱਟਿਆ ਜਾਂਦਾ ਪਤਲਾ ਕਰਕੇ। ਆਹ ਸਾਂਚੇ ਬਣੇ ਹੋਏ ਨੇ, ਸਾਂਚਿਆਂ 'ਚ ਪਾਇਆ ਜਾਂਦਾ। ਇੱਕ ਪਾਸਿਓਂ ਸਾਂਚਾ ਪਤਲਾ ਹੁੰਦਾ, ਦੂਜੇ ਪਾਸਿਓਂ ਮੋਟਾ ਹੁੰਦਾ, ਤਾਂ ਜੋ ਚਾਕ ਆ ਜਲਦੀ ਦੇ ਨੇ ਥੱਲੇ ਡਿੱਗ ਜਾਵੇ, ਬਾਹਰ ਨਿਕਲ ਆਵੇ ਚਾਕ। ਅਤੇ ਇਸ ਤਰ੍ਹਾਂ ਬਾਹਰ ਕੱਢਦੇ ਨੇ ਅਤੇ ਫਿਰ ਕੱਚੇ ਜਿਹੇ ਨੂੰ ਬਾਹਰ ਕੱਢ ਲੈਂਦੇ ਨੇ, ਸੁਕਾਉਂਦੇ ਨਹੀਂ। ਜੇ ਸੁਕਾ ਲਿਆ ਫਿਰ ਵਿੱਚੋਂ ਨਹੀਂ ਨਿਕਲਣਾ ਸਾਂਚੇ ਦੇ। ਸਲਾਬੇ ਸਲਾਬੇ ਨੂੰ ਕੱਢ ਲੈਂਦੇ ਨੇ, ਫਿਰ ਧੁੱਪੇ ਰੱਖਦੇ ਨੇ। ਅਤੇ ਕਹਿਣ ਦਾ ਮਤਲਬ ਵੀ ਜਦੋਂ ਬੰਦਾ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ, ਉਹ ਕਦੇ ਆਪਣੇ ਬੈਕ ਦਾ ਨਹੀਂ ਦੇਖਦਾ, ਭੂਤਕਾਲ ਨੂੰ ਨਹੀਂ ਦੇਖਦਾ ਵੀ ਭਵਿੱਖ ਭੂਤ ਦੇ ਵਿੱਚ ਜਿਨ੍ਹਾਂ ਨੇ ਉਹ ਚਾਕ ਤਿਆਰ ਕਰਿਆ, ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ। ਅਤੇ ਕਹਿਣ ਦਾ ਮਤਲਬ ਵੀ ਇੱਥੇ ਮਿਹਨਤਕਸ਼ ਲੋਕਾਂ ਦੀ ਕਦਰ ਨਹੀਂ ਹੈ। ਜਿਹੜੀ ਮਿਹਨਤੀ ਨੇ, ਉਹਨਾਂ ਨੂੰ ਪੂਰਾ ਮੁੱਲ ਨਹੀਂ ਮਿਲਦਾ ਹੈਗਾ। ਔਰ ਉਹ ਸਾਰਾ ਦਿਨ ਹੱਡ ਭੰਨ ਕੇ ਮਿਹਨਤ ਕਰਦੇ ਨੇ, ਉਹਨਾਂ ਨੂੰ ਮਿਹਨਤ ਨਹੀਂ ਮਿਲਦੀ ਹੈਗੀ। ਜਿਨ੍ਹਾਂ ਦੇ ਕੋਲੇ ਪੜ੍ਹਾਈ ਹੈ, ਉਹ ਚੰਗੇ ਪੈਸੇ ਕਮਾਉਂਦੇ ਨੇ, ਦਫ਼ਤਰਾਂ 'ਚ ਬੈਠਣ ਦਾ ਹੀ ਪੈਸਾ ਕਮਾਉਂਦੇ ਨੇ। ਇਹ ਉਸ ਦੇ ਆਧਾਰ 'ਤੇ ਵੀਡੀਓ ਬਣਾਈ ਗਈ ਆ, ਹੋਰ ਇਹਦੇ ਵਿੱਚ ਕੁਝ ਨਹੀਂ। ਚੂਨਾ ਪੱਥਰ ਤੋਂ ਤਿਆਰ ਹੁੰਦਾ। ਜਿਹੜੀ ਚਾਕ ਮਿੱਟੀ ਹੁੰਦੀ ਆ, ਜਿਹਦੇ ਨਾਲ ਸੀਲਿੰਗਾਂ ਵੀ ਹੁੰਦੀਆਂ ਨੇ, ਜਿਹਨੂੰ ਅਸੀਂ POP ਦੀ ਸੀਲਿੰਗ ਹੁੰਦੀ ਆ, ਉਹ ਮਿੱਟੀ ਹੈ ਇਹ। ਅਤੇ ਇਹ ਸੀ ਮਿਹਨਤਕਸ਼ ਲੋਕਾਂ ਦੀ ਜ਼ਿੰਦਗੀ, ਜਿੱਥੋਂ ਇਹ ਚਾਕ ਤਿਆਰ ਹੁੰਦਾ।